ਮੈਂ ਯੋਗੇਸ਼ ਬੇਰੀ, ਪ੍ਰੈਸ ਕਲੱਬ ਬਟਾਲਾ ਲੀਜੈਂਡ ਦੇ ਪ੍ਰੈਜ਼ੀਡੈਂਟ। ਅੱਜ ਸਾਡੀ ਪ੍ਰੈਸ ਕਲੱਬ ਦੀ ਇੱਕ ਹੰਗਾਮੀ ਮੀਟਿੰਗ ਹੋਈ ਹੈ। ਇਸ ਮੀਟਿੰਗ 'ਚ ਸਾਰੇ ਸਾਡੇ ਅਹੁਦੇਦਾਰ, ਸਾਰੇ ਪੱਤਰਕਾਰ ਵੀ ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਅੱਜ ਦੀ ਇਸ ਮੀਟਿੰਗ ਦੇ ਵਿੱਚ ਜਿੱਥੇ ਅਸੀਂ ਤਿੰਨ ਨਵੇਂ ਮੈਂਬਰ ਇਨਕਲੂਡ ਕੀਤੇ ਆਪਣੇ ਪ੍ਰੈਸ ਕਲੱਬ ਬਟਾਲਾ ਲੈਜੈਂਡ ਦੇ ਵਿੱਚ, ਉੱਥੇ ਹੀ ਨਾਲ ਪਿਛਲੇ ਦਿਨੀਂ ਸਾਡਾ ਜਨਰਲ ਸੈਕਟਰੀ ਦਾ ਅਹੁਦਾ ਜੋ ਖਾਲੀ ਹੋਇਆ ਸੀ, ਉਸ ਨੂੰ ਵੀ ਅੱਜ ਅਸੀਂ ਭਰਿਆ। ਇਸ ਅਹੁਦੇ ਲਈ ਅਸੀਂ ਜਨਰਲ ਸੈਕਟਰੀ ਦੇ ਤੌਰ ਦੇ ਉੱਤੇ ਇਸ ਵਾਰ ਰਮੇਸ਼ ਨੋਨਾ ਜੀ ਨੂੰ ਪ੍ਰੈਸ ਕਲੱਬ ਬਟਾਲਾ ਲੈਜੈਂਡ ਦਾ ਜਨਰਲ ਸੈਕਟਰੀ ਬਣਾਇਆ। ਇਸ ਦੇ ਨਾਲ ਨਾਲ ਅਸੀਂ ਸੌਰਵ ਉੱਪਲ, ਲੱਕੀ ਔਰ ਐਸਕੇ ਮਹਾਜਨ, ਇਹਨਾਂ ਨੂੰ ਐਜ਼ ਅ ਨਵਾਂ ਮੈਂਬਰ ਆਪਣੇ ਕਲੱਬ ਦੇ ਵਿੱਚ ਇਨਕਲੂਡ ਕੀਤਾ। ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਪ੍ਰੈਸ ਕਲੱਬ ਬਟਾਲਾ ਲੈਜੈਂਡ ਜੋ ਹੈ, ਉਹ ਬੜੇ ਵੱਡੇ ਪੱਧਰ ਦੇ ਉੱਤੇ ਔਰ ਅੱਛੇ ਤਰੀਕੇ ਦੇ ਨਾਲ ਇੱਕ ਵਧੀਆ ਕਲੱਬ ਬਣ ਕੇ ਉੱਭਰੇਗੀ। ਔਰ ਅਸੀਂ ਲੋਕ ਜਿੱਥੇ ਪੱਤਰਕਾਰਿਤਾ ਦੇ ਵਿੱਚ ਆਪਣੇ ਕਲੱਬ ਦਾ ਨਾਮ ਕਰਾਂਗੇ, ਉੱਥੇ ਨਾਲ ਨਾਲ ਹੀ ਆਪਾਂ ਸਾਰੇ ਸਾਥੀ ਸਮਾਜ ਸੇਵਾ ਦੇ ਕੰਮ ਵੀ ਕਰਾਂਗੇ, ਜਿਸ ਲਈ ਵੀ ਅੱਜ ਅਸੀਂ ਪ੍ਰੋਗਰਾਮ ਉਲੀਕੇ ਨੇ ਔਰ ਆਉਣ ਵਾਲੇ ਦਿਨਾਂ ਵਿੱਚ ਇਹ ਪ੍ਰੋਗਰਾਮ ਵੀ ਕੀਤੇ ਜਾਣਗੇ। ਧੰਨਵਾਦ, ਜੈ ਹਿੰਦ।
ਮੈਂ ਰਮੇਸ਼ ਨੋਨਾ, ਪ੍ਰੈਸ ਕਲੱਬ ਲੀਜੈਂਡ ਦੇ ਪ੍ਰਧਾਨ ਯੋਗੇਸ਼ ਬੇਰੀ ਜੀ ਦਾ ਮੈਂ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਆਪਣੀ ਟੀਮ ਦੇ ਵਿੱਚ ਜਨਰਲ ਸੈਕਟਰੀ ਦਾ ਅਹੁਦਾ ਦਿੱਤਾ। ਮੈਂ ਪੂਰੀ ਮਿਹਨਤ ਤੇ ਤਨਦੇਹੀ ਦੇ ਨਾਲ ਆਪਣਾ ਅਹੁਦਾ ਨਿਭਾਊਂਗਾ।
ਜੈ ਸ਼੍ਰੀ ਰਾਮ। ਅੱਜ ਪ੍ਰੈਸ ਕਲੱਬ ਲੀਜੈਂਡ ਨੇ ਸਾਨੂੰ ਜਿਹੜਾ ਮਾਨ ਸਨਮਾਨ ਆਪਣੀ ਜਿਹੜੀ ਟੀਮ ਦੇ ਵਿੱਚ, ਆਪਣੀ ਕਲੱਬ ਦੇ ਵਿੱਚ ਜੁਆਇਨ ਕਰਾ ਕੇ ਸਾਨੂੰ ਬਖਸ਼ਿਆ। ਸੋ ਆਪਾਂ ਯੋਗੇਸ਼ ਬੇਰੀ ਜੀ ਦਾ ਤੇ ਸਾਰੀ ਪ੍ਰੈਸ ਟੀਮ ਦਾ ਆਪਾਂ ਧੰਨਵਾਦ ਕਰਦੇ ਹਾਂ ਤੇ ਆਪਾਂ ਇਹ ਵਚਨਬੱਧ ਹਾਂ ਕਿ ਸਮਾਜ ਦੀ ਸੇਵਾ ਕਰਾਂਗੇ ਤੇ ਪ੍ਰੈਸ ਕਲੱਬ ਲਈ ਜਿਹੜਾ ਵੀ ਸਾਨੂੰ ਜ਼ਿੰਮੇਵਾਰੀ ਸੌਂਪੀ ਜਾਏਗੀ, ਉਹਦੇ ਵਿੱਚ ਆਪਾਂ ਖਰੇ ਉਤਰਾਂਗੇ। ਜੈ ਸ਼੍ਰੀ ਰਾਮ, ਜੈ ਭਾਰਤ।